ਵਧਦੇ ਹੋਏ ਬਿਰਧ ਆਸ਼ਰਮ ਔਰ ਬਜ਼ੁਰਗਾਂ ਦੀ ਹੋ ਰਹੀ ਦੁਰਦਸ਼ਾ, ਇਹ ਮਸਲਾ ਜਿਹੜਾ ਹੈ ਇੰਨਾ ਗੰਭੀਰ ਹੁੰਦਾ ਜਾ ਰਿਹਾ ਕਿ, <coughs> ਸੌਰੀ, ਕਿ ਰੋਜ਼ ਕੁਛ ਨਾ ਕੁਛ ਸਾਡੇ ਸਾਹਮਣੇ ਆਉਂਦਾ। ਕੁਛ ਚੀਜ਼ਾਂ ਸਾਡੇ ਸਾਹਮਣੇ ਆ ਜਾਂਦੀਆਂ, ਕੁਛ ਬਹੁਤ ਸਾਰਾ ਜਿਹੜਾ ਹੈ ਉਹ ਦਰਵਾਜ਼ਿਆਂ ਦੇ ਪਿੱਛੇ ਜਿਹੜਾ ਹੈ ਉਹ ਬੰਦ ਹੋ ਕੇ ਰਹਿ ਜਾਂਦਾ ਜਾਂ ਉਹ ਬਾਹਰ ਨਹੀਂ ਆਉਂਦਾ। ਹੋ ਸਕਦਾ ਬਜ਼ੁਰਗ ਵੀ ਗਲਤ ਹੋਣ, ਮੈਂ ਨਹੀਂ ਇਹ ਕਹਿੰਦੀ, ਬਜ਼ੁਰਗਾਂ ਦੀ ਆਪਣੀ ਸੋਚ ਹੈ। ਹੋ ਸਕਦਾ ਕਿਤੇ ਨਾ ਕਿਤੇ ਬਜ਼ੁਰਗਾਂ ਨੂੰ ਕੋਈ ਤਕਲੀਫ ਹੁੰਦੀ ਹੋਵੇ, ਕੋਈ ਸੁਣਦਾ ਨਾ ਹੋਵੇ, ਉਹ ਉਹਨਾਂ ਦੀ ਤਕਲੀਫ ਹੈ। ਪਰ ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਵੀ ਕਈ ਵਾਰੀ ਕਮੈਂਟ ਇੱਕ ਅੱਧੀ ਵਾਰੀ ਮੈਨੂੰ ਵੀ ਪੜ੍ਹਨ ਨੂੰ ਮਿਲਿਆ, ਮੇਰੇ ਇਹਦੇ ਹੇਠਾਂ ਤੇ ਨਹੀਂ ਸੀਗਾ, ਕਿਸੇ ਦੇ ਮੈਂ ਪੜ੍ਹਿਆ, ਮੇਰੇ ਖਿਆਲ ਕਮੈਂਟ ਨਹੀਂ ਸੀ, ਕਿਸੇ ਨੇ ਪੋਸਟ ਪਾਈ ਹੋਈ ਸੀਗੀ ਕਿ ਜਿਹੜੇ ਬਜ਼ੁਰਗ ਬਿਰਧ ਆਸ਼ਰਮਾਂ ਦੇ ਵਿੱਚ ਬੈਠੇ ਹੋਏ ਨੇ, ਉਹ ਆਪਣੀਆਂ ਕਰਤੂਤਾਂ ਕਰਕੇ ਬੈਠੇ ਹੁੰਦੇ ਨੇ। ਉਹਨਾਂ ਨੇ ਕਰਤੂਤ ਲਫ਼ਜ਼ ਸ਼ਾਇਦ ਵਰਤਿਆ ਹੋਇਆ ਸੀਗਾ, ਮਤਲਬ ਬੜਾ ਭੱਦੇ ਤਰੀਕੇ ਦੇ ਨਾਲ ਉਹਨਾਂ ਨੇ ਲਿਖਿਆ ਹੋਇਆ ਸੀਗਾ। ਮੈਨੂੰ ਇਹ ਲੱਗਦਾ ਹੈਗਾ ਕਿ ਠੀਕ ਹੈ, ਗਲਤੀਆਂ ਦੋਨਾਂ ਦੀਆਂ ਹੋਣਗੀਆਂ, ਪਰ ਕੀ ਜਿਹੜੀ ਔਲਾਦ ਇਸ ਵੇਲੇ ਬਜ਼ੁਰਗਾਂ ਨੂੰ ਧੱਕੇ ਮਾਰਦੀ ਆ, ਕੀ ਉਹਨੇ ਕਦੀ ਕੋਈ ਗਲਤੀ ਨਹੀਂ ਕੀਤੀ ਹੋਏਗੀ? ਕੀ ਉਹਨੇ ਬਜ਼ੁਰਗ ਮਾਪਿਆਂ ਨੂੰ ਸੰਭਾਲਿਆ? ਇਹ ਉਹਦੀਆਂ ਡਿਊਟੀਆਂ ਨੇ। ਮਾਪਿਆਂ ਨੇ ਬੱਚੇ ਨੂੰ ਪਾਲਿਆ, ਤੁਰਨ ਫਿਰਨ ਲਗਾਇਆ, ਬੋਲਣ ਸਿਖਾਇਆ, ਪੜ੍ਹਨ ਸਿਖਾਇਆ, ਉਹਦਾ ਖਾਣ ਪੀਣ, ਕੱਪੜੇ, ਉਹਨੂੰ ਨੌਕਰੀ ਤੱਕ ਜੋ ਕੁਛ ਜਿਵੇਂ ਵੀ ਕਰ ਸਕਦੇ ਸੀਗੇ, ਜਿੰਨੀ ਵੀ ਮਿਹਨਤ ਕਰ ਸਕਦੇ ਸੀ, ਜਿੰਨੀਆਂ ਕੁਰਬਾਨੀਆਂ ਆਪਣੀਆਂ ਖਾਹਿਸ਼ਾਂ ਤੇ ਲੋੜਾਂ ਦੀਆਂ ਦੇ ਸਕਦੇ ਸੀ, ਸਾਰੀਆਂ ਦਿੱਤੀਆਂ। ਕੀ ਨੌਜਵਾਨ ਪੀੜ੍ਹੀ ਇਹ ਦੇ ਰਹੀ ਆ? ਲਿਖਣਾ ਬਹੁਤ ਸੌਖਾ ਹੈ, ਕਹਿਣਾ ਬਹੁਤ ਸੌਖਾ ਹੈ, ਮਿਹਨਤ ਕਰਨੀ, ਕੁਰਬਾਨੀਆਂ ਕਰਨੀਆਂ ਬਹੁਤ ਔਖੀਆਂ ਨੇ। ਜਿਹੜੀ ਔਲਾਦ ਇਸ ਵੇਲੇ ਬਜ਼ੁਰਗਾਂ ਦੇ ਕੋਲੋਂ, ਆਪਣੇ ਮਾਂ-ਬਾਪ ਦੇ ਕੋਲੋਂ ਉਹਨਾਂ ਦੇ ਬਿਜ਼ਨਸ ਲੈ ਲੈਂਦੀ ਹੈ ਔਰ ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਦੀ ਆ, ਲਾਲਚੀ ਕੌਣ ਹੈ? ਔਲਾਦ। ਉਹ ਉਹਨਾਂ ਦੀ ਕਮਾਈ ਹੋਈ ਚੀਜ਼ ਹੈ, ਉਹਨਾਂ ਦਾ ਹੱਕ ਬਣਦਾ ਉਹਦੇ ਉੱਤੇ ਬੈਠਣਾ, ਉਹਦੀ ਕਮਾਈ ਖਾਣੀ। ਤੁਹਾਡਾ ਹੱਕ ਉਦੋਂ ਬਣਦਾ ਜਦੋਂ ਪੇਰੈਂਟਸ ਨਹੀਂ ਹੋਣਗੇ ਤੇ ਪੇਰੈਂਟਸ ਤੁਹਾਨੂੰ ਦੇ ਦੇਣਗੇ। ਪੇਰੈਂਟਸ ਨੇ ਤੁਹਾਨੂੰ ਵੱਡਾ ਕੀਤਾ, ਤੁਸੀਂ ਕਮਾਓ ਖਾਓ, ਤੁਸੀਂ ਆਪਣਾ ਇੱਕ ਬਿਜ਼ਨਸ ਸ਼ੁਰੂ ਕਰੋ, ਤੁਸੀਂ ਦੋ ਬਿਜ਼ਨਸ ਸ਼ੁਰੂ ਕਰੋ, ਤੁਸੀਂ ਆਪਣੇ ਦੋ ਮਕਾਨ ਬਣਾਓ, ਚਾਰ ਦੁਕਾਨਾਂ ਬਣਾਓ, ਸ਼ੋਅਰੂਮ ਬਣਾਓ, ਉਹਦੇ ਤੇ ਤੁਹਾਡਾ ਹੱਕ ਹੈਗਾ। ਮਾਂ ਬਾਪ ਦੇ ਉੱਤੇ ਹੱਕ ਤੁਹਾਡਾ ਹੈ, ਪਰ ਉਦੋਂ ਜਦੋਂ ਪੇਰੈਂਟਸ ਨਹੀਂ ਰਹਿੰਦੇ। ਤੁਸੀਂ ਜਿਉਂਦੇ ਜੀ ਉਹਨਾਂ ਨੂੰ ਬਿਲਕੁਲ ਹੱਥਲ ਕਰ ਦਿੰਦੇ ਹੋ, ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਹੋ, ਉਹਨਾਂ ਦੀ ਬੇਇੱਜ਼ਤੀ ਵੀ ਕਰਦੇ ਹੋ।
ਉਹ ਤੇ ਉਹ ਹੋ ਗਿਆ ਨਾਲੇ ਲੈਣਾ ਤੇ ਨਾਲੇ ਛਿੱਤਰਾਂ ਨਾਲ ਲੈਣਾ। ਇਹ ਹਾਲਾਤ ਤੁਸੀਂ ਮਾਂ-ਬਾਪ ਦੀ ਕਰ ਦਿੱਤੀ ਹੈ। ਮੈਨੂੰ ਬੜੀ ਤਕਲੀਫ ਹੋਈ ਕੱਲ੍ਹ, ਮੈਂ ਇੱਕ ਬੜੇ ਅੱਛੇ ਵਪਾਰੀ, ਅੱਛਾ ਅਜੇ ਉਹ ਕਪਲ ਹੈ, ਮੈਂ ਉਹਨਾਂ ਦੀ ਵੀਡੀਓ ਦੇਖੀ, ਮੈਨੂੰ ਇੰਨੀ ਤਕਲੀਫ ਹੋਈ ਕਿ ਸਾਡਾ ਬਜ਼ੁਰਗਾਂ ਦਾ ਹਾਲਾਤ ਨਾਲ ਲੜਨਾ ਵੀ ਔਖਾ ਹੋ ਗਿਆ। ਸਾਰੀ ਜ਼ਿੰਦਗੀ ਇੱਕ ਆਦਮੀ ਘਰ ਬਣਾਉਣ ਦੇ ਵਿੱਚ ਲਗਾ ਦਿੰਦਾ। ਜਿਹੜੀ ਅਗਲੀ ਪੀੜ੍ਹੀ ਹੈ, ਔਲਾਦ ਹੈ, ਉਹ ਕਹਿੰਦੀ ਕਿ ਸਾਨੂੰ ਘਰ ਦੇ ਦਿਓ। ਉਹਨਾਂ ਨੇ ਤਾਂ 50 ਸਾਲ ਲਗਾ ਦਿੱਤੇ ਘਰ ਬਣਾਉਂਦਿਆਂ, ਐਸਟੈਬਲਿਸ਼ ਕਰਦਿਆਂ, ਸਾਰਾ ਕੁਛ ਤੁਹਾਨੂੰ ਪੜ੍ਹਾਉਂਦਿਆਂ। ਹੁਣ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿਓ। ਜੇ ਇੰਨੀ ਅਣਖ ਵਾਲੇ ਹੋ, ਇੰਨਾ ਕੁਛ ਹੈ, ਤੇ ਤੁਸੀਂ ਆਪ ਕਰੋ। ਇਹ ਜ਼ਰੂਰੀ ਨਹੀਂ ਕਿ ਉਹਨਾਂ ਦੇ ਮਾਂ-ਬਾਪ ਨੇ ਉਹਨਾਂ ਨੂੰ ਓਨਾ ਦਿੱਤਾ ਸੀਗਾ। ਮਾਂ-ਬਾਪ ਨੇ ਪੜ੍ਹਾਇਆ ਹੋਏਗਾ, ਕੁਛ ਦੁਕਾਨ ਦਿੱਤੀ ਹੋਏਗੀ, ਜੋ ਇਸ ਲੈਵਲ ਦੇ ਉੱਤੇ ਉਹਨਾਂ ਨੇ ਲਿਆਂਦੀ, ਉਹ ਉਹਨਾਂ ਦੀ ਮਿਹਨਤ ਹੈ। ਜਦੋਂ ਤੁਸੀਂ ਉਸ ਦੁਕਾਨ 'ਤੇ ਬੈਠੋਗੇ, ਉਸ ਤੋਂ ਅੱਗੇ ਜਿੰਨਾ ਲੈ ਕੇ ਜਾਣਾ ਚਾਹੁੰਦੇ ਹੋ, ਉਹ ਤੁਹਾਡਾ ਹੱਕ ਬਣਦਾ। ਪਰ ਜਿਉਂਦੇ ਜੀ ਔਰ ਚੰਗੇ ਭਲੇ ਮਾਂ-ਬਾਪ ਨੂੰ ਘਰਾਂ ਚੋਂ ਬਾਹਰ ਕੱਢ ਕੇ ਬਿਰਧ ਆਸ਼ਰਮਾਂ ਦੇ ਵਿੱਚ ਜਾਣ ਲਈ ਮਜਬੂਰ ਕਰਨਾ ਕੋਈ ਬਹੁਤ ਸਿਆਣਪ ਨਹੀਂ ਔਰ ਇਹ ਬਹੁਤ ਖਤਰੇ ਦੀ ਘੰਟੀ ਹੈਗੀ ਆ ਸਮਾਜ ਵਾਸਤੇ। ਦੂਸਰੇ ਪਾਸੇ ਜੇ ਪੈਸਾ ਨਹੀਂ ਹੈ ਤੇ ਤਾਂ ਤੇ ਤੁਸੀਂ ਕਹੋ ਕਿ ਹਾਂ, ਇਹਨਾਂ ਨੇ ਕਮਾਇਆ ਨਹੀਂ, ਇਹਨਾਂ ਦੇ ਕੋਲ ਹੈ ਨਹੀਂ, ਅਸੀਂ ਦਵਾਈ ਨਹੀਂ ਦੇਣੀ, ਜਦ ਕੋਈ ਚੀਜ਼ਾਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਨੀਆਂ, ਘਰੋਂ ਬਾਹਰ ਨਹੀਂ ਜਾ ਸਕਦੇ, ਫੋਨ ਨਹੀਂ ਵਰਤ ਸਕਦੇ, ਚੰਗਾ ਕੱਪੜਾ ਨਹੀਂ ਪਾ ਸਕਦੇ, ਇਹਨਾਂ 'ਤੇ ਖਰਚੇ ਹੈਗੇ ਆ, ਅਸੀਂ ਕਿਤੇ ਨਾ ਕਿਤੇ ਤੰਗ ਹੁੰਦੇ ਹਾਂ। ਪਰ ਕਦੇ ਸੋਚਿਆ ਕਿ ਉਹਨਾਂ ਨੇ ਤਾਂ ਤੁਹਾਨੂੰ ਸਾਰਾ ਕੁਛ ਦਿੱਤਾ ਤੇ ਇੱਥੇ ਤੱਕ ਪਹੁੰਚਾਇਆ? ਇਹਦੇ ਨਾਲ ਹੀ ਜਿਨ੍ਹਾਂ ਦੇ ਕੋਲ ਹੈ, ਜੇ ਉਹ ਦੁਕਾਨਾਂ 'ਤੇ ਬੈਠਦੇ ਨੇ, ਉਹਨਾਂ ਦੀਆਂ ਪੈਨਸ਼ਨਾਂ ਆਉਂਦੀਆਂ ਨੇ, ਉਹਨਾਂ ਦਾ ਕੋਈ ਸੋਰਸ ਆਫ ਇਨਕਮ ਹੋਰ ਹੈ, ਉਹਨਾਂ ਦਾ ਤੁਸੀਂ ਕਿਉਂ ਲੈਣਾ ਚਾਹੁੰਦੇ ਹੋ? ਉਹਨਾਂ ਨੇ ਤਾਂ ਮਿਹਨਤ ਕੀਤੀ ਨਾ ਸਾਰੀ ਜ਼ਿੰਦਗੀ। ਹੁਣ ਉਹਨਾਂ ਦਾ ਵਕਤ ਹੈ ਉਹਨਾਂ ਚੀਜ਼ਾਂ ਨੂੰ ਵਰਤਣ ਦਾ, ਇੰਜੋਏ ਕਰਨ ਦਾ, ਕੁਛ ਆਪਣੇ ਲਈ ਜਿਊਣ ਦਾ। ਉਹਨਾਂ ਨੂੰ ਫੇਰ ਨਹੀਂ ਤੁਸੀਂ ਜਿਊਣ ਦੇ ਰਹੇ। ਇੱਥੇ ਕਿਤੇ ਨਾ ਕਿਤੇ ਜਿਹੜੀ ਜੇ ਅਸੀਂ ਪੱਛਮੀ ਸੱਭਿਅਤਾ ਦਾ ਕਹਿ ਰਹੇ ਨਾ ਕਿ ਅਸੀਂ ਪੱਛਮ ਦਾ ਬਹੁਤ ਕੁਛ ਜਿਹੜਾ ਹੈ ਲੈ ਲਿਆ, ਤੇ ਮੈਨੂੰ ਲੱਗਦਾ ਬਜ਼ੁਰਗ ਮਾਂ-ਬਾਪ ਨੂੰ ਬਹੁਤ ਜਲਦੀ ਇਹ ਸਮਝ ਲੈਣਾ ਚਾਹੀਦਾ ਕਿ ਘਰਾਂ ਵਿੱਚ ਰਹਿਣਾ ਬਹੁਤ ਔਖਾ ਹੋ ਜਾਏਗਾ ਜਿਹੋ ਜਿਹੇ ਹਾਲਾਤ ਬਣਦੇ ਨੇ। ਸਰਕਾਰਾਂ ਨੂੰ ਇਹਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ। ਵੱਧਦੇ ਜਿਹੜੇ ਬਿਰਧ ਆਸ਼ਰਮ ਨੇ, ਇਹ ਬਹੁਤ ਸੰਕੇਤ ਦੇ ਰਹੇ ਨੇ। ਮੇਰੀ ਅੱਜ ਹੀ ਵੂਮਨ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ, ਮੇਰੀ ਉਹਨਾਂ ਨਾਲ, ਪੰਜਾਬ ਦੇ, ਉਹਨਾਂ ਨਾਲ ਵੀ ਗੱਲ ਹੋ ਰਹੀ ਸੀਗੀ। ਉਹਨਾਂ ਦੀ ਮੈਂ ਇੰਟਰਵਿਊ ਦੇਖੀ ਸੀਗੀ ਤੇ ਮੈਂ ਉਹਨਾਂ ਨੂੰ ਕਾਲ ਕੀਤਾ ਸੀ ਕਿ ਉਹਨਾਂ ਨੇ ਦੱਸ ਰਹੇ ਸੀ ਉਹਦੇ ਵਿੱਚ ਕਿ ਕਿੱਦਾਂ ਜਿਹੜਾ ਹੈ ਬਜ਼ੁਰਗ ਮਾਪਿਆਂ ਦੀ ਬੁਰੀ ਹਾਲਤ ਹੋ ਰਹੀ ਆ। ਜ਼ਮੀਨ ਜਾਇਦਾਦ ਲੈ ਲੈਂਦੇ ਨੇ, ਸਾਰਾ ਕੁਛ ਲੈ ਲੈਂਦੇ ਨੇ ਔਰ ਉਸ ਤੋਂ ਬਾਅਦ ਮਾਂ ਬਾਪ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਉਹਦੇ ਉੱਤੇ ਵੀ ਉਹ ਕੰਮ ਕਰ ਰਹੇ ਨੇ ਔਰ ਇਹ ਬਹੁਤ ਜ਼ਰੂਰੀ ਹੈ, ਸਰਕਾਰਾਂ ਨੂੰ ਇਹਦੇ ਵੱਲ ਬਹੁਤ ਗੰਭੀਰਤਾ ਦੇ ਨਾਲ ਕਦਮ ਚੁੱਕਣ ਦੀ ਜ਼ਰੂਰਤ ਹੈ ਔਰ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਤਿਆਰ ਕਰਨਾ ਬਹੁਤ ਜ਼ਰੂਰੀ ਹੈ। ਬਿਲਕੁਲ ਔਲਾਦ ਨੂੰ ਓਨਾ ਕੁ ਦਿਓ, ਓਨਾ ਕੁ ਕਰੋ, ਜਿਹੜੀ ਤੁਹਾਡਾ ਜਿਹੜਾ ਹੈ ਬੁਢਾਪਾ ਪਿੱਛੋਂ ਰੁਲੇ ਨਾ, ਕਿਉਂਕਿ ਕਿਸੇ ਨੇ ਵੀ ਬਿਨਾਂ ਪੈਸੇ ਦੇ ਤੁਸੀਂ ਕੋਈ ਕੇਅਰ ਟੇਕਰ ਨਹੀਂ ਰੱਖ ਸਕਦੇ, ਤੁਸੀਂ ਕਿਤੇ ਜਾ ਆ ਨਹੀਂ ਸਕਦੇ, ਤੁਸੀਂ ਇਲਾਜ ਕਰਾਉਣ ਤੋਂ ਵਾਂਝੇ ਰਹਿ ਜਾਓਗੇ। ਤੁਹਾਡਾ ਬਹੁਤ ਖਰਚਾ ਜਿਹੜਾ ਹੈ, ਕਿਉਂਕਿ ਜਿਉਂ-ਜਿਉਂ ਬਜ਼ੁਰਗ ਹੁੰਦਾ ਬੰਦਾ, ਉਹਦੇ ਖਰਚੇ ਵੱਧਦੇ ਨੇ, ਮੈਡੀਕਲ ਦੇ ਖਰਚੇ ਵੀ ਬਹੁਤ ਵੱਧ ਜਾਂਦੇ ਨੇ, ਇਲਾਜ ਬਹੁਤ ਮਹਿੰਗੇ ਨੇ। ਸੋ ਬਹੁਤ ਹਾਲਾਤ ਗੰਭੀਰ ਨੇ ਔਰ ਇਹ ਸੋਚਣ ਵਾਲੇ ਨੇ ਔਰ ਵਿਚਾਰਨ ਵਾਲੇ ਨੇ ਔਰ ਉਹਨਾਂ ਦੇ ਉੱਤੇ ਬਹੁਤ ਗੰਭੀਰਤਾ ਦੇ ਨਾਲ ਕਦਮ ਚੁੱਕਣੇ ਨੇ। ਸਿਰਫ ਸੋਚ ਵਿਚਾਰ ਕੇ ਛੱਡਣ ਵਾਲਾ ਹਿਸਾਬ ਨਹੀਂ ਹੈ। ਇਹਦੇ 'ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਸਰਕਾਰਾਂ ਨੂੰ ਵੀ ਔਰ ਸਮਾਜਿਕ ਸੰਸਥਾਵਾਂ ਨੂੰ ਵੀ ਔਰ ਜਿਹੜੇ ਜਿਹੜੇ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਨੇ ਉਹਨਾਂ ਨੂੰ ਵੀ। Thank you, ਸ਼ੁਕਰੀਆ, ਮਿਹਰਬਾਨੀ।